ਆਓ ਗੁਰੂ ਰੂਪ ਸਾਧ ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਦੀ ਖੁਸ਼ੀ ਦੇ ਅੰਦਰ ਆਪਾਂ ਇਕੱਤਰ ਹੋਏ ਹਾਂ। ਉੱਥੇ ਅੱਜ ਉਹਨਾਂ ਦੇ ਫਰਜ਼ੰਦ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜੋ ਅੱਜ ਦੇ ਦਿਨ ਉਸ ਜ਼ਾਲਮ ਨਾਲ ਜ਼ਬਰ ਦਾ ਟਾਕਰਾ ਸਬਰ ਦੇ ਨਾਲ ਕਰਦਿਆਂ ਹੋਇਆਂ ਜੋ ਆਪਣੀਆਂ ਸ਼ਹਾਦਤਾਂ ਪ੍ਰਾਪਤ ਕਰ ਗਏ। ਕਿਸੇ ਨੇ, ਕਵੀ ਨੇ ਬੜਾ ਪਿਆਰਾ ਲਿਖਿਆ ਹੈ, ਲੈ ਵੇ ਗੰਗੂ ਪਾਪੀਆ ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ। ਕਿ ਸਾਰਾ ਸਮਾਂ ਹੀ ਉਹ ਗੰਗੂ ਨੂੰ ਲਾਹਨਤਾਂ ਪੈ ਰਹੀਆਂ ਹਨ। ਆਓ ਇਹ ਕਵਿਤਾ ਨਾਲ ਆਪ ਜੀ ਦੇ ਅੱਗੇ ਸਾਂਝੀ ਰੱਖਦੇ ਹਾਂ। ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ। ਤੈਨੂੰ ਕਾਹਦਾ ਦੁੱਖ, ਤੇਰੇ ਦਿਲ ਦੀਆਂ ਹੋ ਗਈਆਂ। ਅੱਜ ਖੁਸ਼ੀ ਨਾਲ ਚੱਲੀ ਮਸਤੀ ਦੀ ਚਾਲ ਵੇ। ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ। ਬੇਗਾਨੀਆਂ ਸੀ ਆਂਦਰਾਂ, ਕਿਸੇ ਮਾਂ ਦੇ ਲਾਲ ਸੀ।
ਬੇਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਵੇਚਿਆ ਈਮਾਨ ਤੂੰ ਤਾਂ ਫੇਰ ਕਾਹਦਾ ਖਿਆਲ ਵੇ। ਲੈ ਵੇ ਗੰਗੂ ਪਾਪੀਆ ਲਾਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ। ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਤੂੰ ਤਾਂ ਲਾ ਲਈ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣ ਦੇ। ਸਾਰੀ ਦੁਨੀਆ 'ਚ ਤੇਰਾ ਭੈੜਾ ਹੋਣਾ ਹਾਲ ਵੇ। ਲੈ ਵੇ ਗੰਗੂ ਪਾਪੀਆ ਲਾਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ। ਆਉਣੀਆਂ ਆਵਾਜ਼ਾਂ ਸਦਾ ਨੀਹਾਂ ਵਿੱਚੋਂ ਸੱਚੀਆਂ, ਆਣੀਆਂ ਆਵਾਜ਼ਾਂ ਸਦਾ ਨੀਹਾਂ ਵਿੱਚੋਂ ਸੱਚੀਆਂ, ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀ ਤੇ ਰੱਖੀਆਂ। ਸੋਹਲ ਜੀਆਂ ਜਿੰਦਾ ਸੀ ਤੂੰ ਕੀਤੀਆਂ ਹਲਾਲ ਵੇ। ਲੈ ਵੇ ਗੰਗੂ ਪਾਪੀਆ ਲਾਨਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ।
ਲੈ ਵੇ ਗੰਗੂ ਪਾਪੀਆ ਲਾਨਤਾਂ ਸੰਭਾਲ ਵੇ, ਨੀਹਾਂ ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਨੀਹਾਂ ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ।